ਸਾਰੇ ਕਿਤੇ ਇਸ ਤਰ੍ਹਾਂ ਹੋਣਾ ਚਾਹੀਦਾ ਹੈਗਾ ਔਰ ਆਪਣੇ ਬੱਚਿਆਂ ਦਾ ਫਿਊਚਰ ਬ੍ਰਾਈਟ ਹੋਣਾ ਚਾਹੀਦਾ ਹੈਗਾ। ਔਰ ਬੱਚਿਆਂ ਸਾਰੇ ਜਿੱਥੇ ਵੀ ਜਾਓ, ਪਾਇਲਟ ਬਣ ਰਹੀਆਂ ਨੇ, ਐਸਟ੍ਰੋਨੌਟ ਬਣ ਰਹੀਆਂ ਨੇ, ਕਿੱਥੇ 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 ਨਹੀਂ ਪਹੁੰਚ ਰਹੀਆਂ। ਔਰ ਐਡਮਿਨਿਸਟ੍ਰੇਸ਼ਨ ਤੇ ਤਾਂ ਹੈ ਹੀ। ਔਰ ਮੇਰਾ ਤਾਂ ਖਿਆਲ ਸਾਡੀ ਪ੍ਰੈਜ਼ੀਡੈਂਟ ਵੀ ਇੰਡੀਆ ਦੀ ਲੇਡੀ ਹੈਗੀ ਇੱਕ, ਤੇ ਆਪਾਂ ਨੂੰ, ਹਾਂ ਹੈ, ਤੇ ਆਪਾਂ ਨੂੰ ਸਾਰੀ ਧੀਆਂ ਨੂੰ ਆਪਣੀਆਂ ਨੂੰ ਚੰਗੀ ਤਰ੍ਹਾਂ ਪੜ੍ਹਾਈ ਕਰਾਉਣੀ ਚਾਹੀਦੀ ਹੈ ਕਿ ਉਹ ਅੱਗੇ ਵਧਣ ਔਰ ਇਸ ਦੇਸ਼ ਨੂੰ ਵਾਸਤੇ ਕੰਮ ਕਰਨ ਔਰ ਲੜਕੀਆਂ ਦਾ ਨਾਮ ਰੋਸ਼ਨ ਹੋਵੇ।
ਸ਼ੁਕਰੀਆ। ਸ਼ੁਭ ਨਾਮ ਜੀ? ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਅਜੇ ਸ਼ਰਮਾ, ਪ੍ਰਧਾਨ ਹਿਊਮਨ ਵੈਲਫੇਅਰ ਮੰਚ ਪੰਜਾਬ। ਅਸੀਂ ਹਰ ਸਾਲ 501 ਧੀਆਂ ਦੀ, ਜਿਹੜੀ ਨਵ ਜੰਮੀਆਂ ਧੀਆਂ ਦੀ ਲੋਹੜੀ ਮਨਾਉਂਦੇ ਹਾਂ, ਜੋ ਅੱਜ ਛੇਵੀਂ ਲੋਹੜੀ ਹੈ, ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਸਾਡੇ 'ਚ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ, ਜਿਨ੍ਹਾਂ ਨੇ ਆ ਕੇ ਹਾਜ਼ਰੀ ਲਵਾਈ ਹੈ, ਜੈ ਬੀਬਾ ਜੀ, ਪ੍ਰਧਾਨ ਬੀਜੇਪੀ ਪੰਜਾਬ, ਗੁਰਸ਼ਰਨ ਕੌਰ ਰੰਧਾਵਾ, ਪੰਜਾਬ ਕਾਂਗਰਸ ਪ੍ਰਧਾਨ ਅਤੇ ਹੋਰ ਸ਼ਖਸੀਅਤਾਂ ਜਿਹੜੀਆਂ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਨੇ, ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਨੇ ਆ ਕੇ ਹਾਜ਼ਰੀ ਲੋਹੜੀ ਦੀ ਲਵਾਈ ਹੈ। ਅਸੀਂ ਹਰ ਸਾਲ ਕੋਸ਼ਿਸ਼ ਹੈ ਧੀਆਂ ਦੀ ਲੋਹੜੀ ਇਦਾਂ ਹੀ ਮਨਾਉਂਦੇ ਰਹੀਏ। ਪਰਮਾਤਮਾ ਸਾਡੇ ਤੇ ਕਿਰਪਾ ਕਰੇ।
ਤੇ ਸਰਕਾਰ ਵੱਲੋਂ ਵੀ ਉਪਰਾਲੇ ਕਰਨੇ ਚਾਹੀਦੇ, ਜਿਵੇਂ ਤੁਸੀਂ ਕਰ ਰਹੇ ਹੋ।
ਸਰਕਾਰ ਵੱਲੋਂ ਸਾਨੂੰ ਨਾ ਤਾਂ ਪਹਿਲਾਂ ਕਦੇ ਸਹਿਯੋਗ ਦਿੱਤਾ ਗਿਆ ਤੇ ਨਾ ਹੀ ਹੁਣ ਕਿਸੇ ਨੇ ਦਿੱਤਾ। ਐਤਕੀ ਸਾਨੂੰ ਥੋੜ੍ਹਾ ਜਿਹਾ ਹਰਾਸ ਜ਼ਰੂਰ ਕੀਤਾ ਗਿਆ ਹੈ ਡੀਸੀ ਆਫਿਸ ਵੱਲੋਂ, ਬਟ ਫਿਰ ਕਾਫੀ ਸੁਣਵਾਈ ਤੋਂ ਬਾਅਦ ਉਹਨਾਂ ਨੇ ਸਾਡਾ ਸਹਿਯੋਗ ਕੀਤਾ। ਪਰ ਹੋਰ ਮਾਲੀ ਸਹਾਇਤਾ ਜਾਂ ਕੋਈ ਇਨਕਮ ਜਾਂ ਇਸ ਤਰ੍ਹਾਂ ਦੀ ਕੋਈ ਸਹਾਇਤਾ ਸਾਨੂੰ ਸਰਕਾਰ ਨੇ ਕਦੇ ਨਹੀਂ ਦਿੱਤੀ, ਨਾ ਹੀ ਅਸੀਂ ਮੰਗਦੇ, ਮੰਗਣਾ ਵੀ ਨਹੀਂ ਚਾਹੁੰਦੇ ਸੀ ਸਰਕਾਰ।
ਇਹ ਡੀਸੀ ਆਫਿਸ ਵੱਲੋਂ ਕਿਉਂ ਹਰਾਸ, ਕਿਸ ਤਰ੍ਹਾਂ ਦਾ ਹਰਾਸ ਕੀਤਾ?
ਡੀਸੀ ਆਫਿਸ ਵੱਲੋਂ ਐਤਕੀ ਸਾਨੂੰ ਬੱਚੇ, ਅਸੀਂ ਸਹਿਯੋਗ ਲੈਂਦੇ ਹਾਂ ਬੱਚਿਆਂ ਦਾ, ਅਸੀਂ ਕੋਈ ਦਿੰਦੇ ਹਾਂ, ਉਹਨਾਂ ਤੋਂ ਲੈਂਦੇ ਨਹੀਂ ਹੈ। ਆਂਗਣਵਾੜੀ ਵਰਕਰਾਂ, ਬੀਡੀਓ, ਸੀਡੀਪੀਓ, ਐਤਕੀ ਸੀਡੀਪੀਓ ਨੇ ਸਾਨੂੰ ਕਾਫੀ ਹੈਰਾਨ ਕੀਤਾ ਪਟਿਆਲੇ ਵਾਲੇ ਪ੍ਰਦੀਪ ਸਿੰਘ ਗਿੱਲ ਨੇ।
ਤੇ ਪਹਿਲਾਂ ਵੀ ਕਿਸੇ ਨੇ ਕੋਈ ਪਰਮਿਸ਼ਨ ਕਰਵਾਉਣੀ ਸੀ, ਕਿਸੇ ਨੇ ਕਬੱਡੀ ਟੂਰਨਾਮੈਂਟ ਤਾਂ ਹਰਾਸ ਕੀਤਾ ਗਿਆ ਸੀ ਕਿਸੇ ਸਰਕਾਰੀ ਡਿਪਾਰਟਮੈਂਟ, ਬਾਅਦ ਚ ਉਹਨੇ ਮੁੱਖ ਮੰਤਰੀ ਦੇ ਕਹਿਣ ਤੇ ਫਿਰ ਸਾਰਿਆਂ ਨੇ ਫਟਾਫਟ ਉਹਦਾ ਕੰਮ ਕਰ ਦਿੱਤਾ ਗਿਆ।
ਇਸ ਬਾਰੇ ਮੈਨੂੰ ਨੌਲੇਜ ਨਹੀਂ ਹੈ। ਮੈਂ ਤਾਂ ਸਿਰਫ ਲੋਹੜੀ ਤੇ ਬੱਚਿਆਂ ਦੀ ਗੱਲ ਕਰਦਾ। ਕਿੰਨੇ ਸਾਲ ਤੋਂ ਅਸੀਂ ਮਨਾ ਰਹੇ ਹਾਂ, ਸਾਨੂੰ ਕਦੇ ਵੀ ਅਸੀਂ ਐਪਲੀਕੇਸ਼ਨ ਦੇ ਦਿੰਦੇ ਸੀ ਤਾਂ ਸਾਡੀ ਐਪਲੀਕੇਸ਼ਨ ਤੇ ਹੀ ਬੱਚੇ ਵਰਕਰ ਸੁਪਰਵਾਈਜ਼ਰਾਂ ਲੈ ਕੇ ਆਉਂਦੀਆਂ ਸੀ। ਐਤਕੀ ਜ਼ਰੂਰ ਮੈਨੂੰ ਹਰਾਸ ਕੀਤਾ ਇਹਨਾਂ ਨੇ, ਪ੍ਰਦੀਪ ਸਿੰਘ ਗਿੱਲ ਨੇ ਮੇਰੇ ਇੰਨੇ ਗੇੜੇ ਲਵਾਏ, ਜਦੋਂ ਕਿ ਮੈਂ ਕੁਝ ਮੰਗਦਾ ਨਹੀਂ, ਮੈਂ ਕੁਝ ਦੇਣ ਵਾਸਤੇ ਬੱਚਿਆਂ ਨੂੰ ਇਕੱਠੇ ਕਰਦਾ।
ਤੇ ਮੈਡਮ ਡਿਪਟੀ ਕਮਿਸ਼ਨਰ ਕੋਈ ਕਿਸ ਬਾਰੇ ਕੰਪਲੇਂਟ,
ਮੈਡਮ ਡਿਪਟੀ ਕਮਿਸ਼ਨਰ ਨੂੰ ਮਿਲੇ ਸੀ, ਉਹਨਾਂ ਨੇ ਇੱਕ ਲੈਟਰ ਦਿੱਤੀ ਸੀ, ਉਹਨਾਂ ਨੇ ਅੱਗੇ ਮਾਰਕ ਕਰਤੀ, ਮੈਨੂੰ ਨਹੀਂ ਪਤਾ ਕਿੱਥੇ ਮਾਰਕ ਕੀਤੀ ਸੀ, ਪਰ ਸਾਨੂੰ ਪ੍ਰਦੀਪ ਸਿੰਘ ਗਿੱਲ ਨੇ ਨਾ ਤਾਂ ਸਾਡਾ ਫੋਨ ਚੱਕਿਆ, ਨਾ ਸਾਨੂੰ ਉਹਨੇ ਅਟੈਂਡ ਕੀਤਾ, ਉਸ ਤੋਂ ਬਾਅਦ ਸਾਨੂੰ ਮਿਲਿਆ ਹੀ ਨਹੀਂ ਹੈ।